ਸੋਰਠ ਮਹਲਾ ਨੋ ਮਨ ਰੇ ਕੌਣਕ ਮਤ ਤੈ ਲੈਨੀ ਮਨ ਰੇ ਕੌਣਕ ਮਤ ਤੈ ਲੈਨੀ ਪਰਦਾ ਰਾਨਿੰਦਿਆ ਰਸ ਰਚਿਓ ਕੌ ਰਚਨ ਹਕੀ ਨੇ ਰਹਾ ਮੁਕਤ ਪੰਥ ਜਾਨਿਓ ਤਨਾਹਨ ਧਨ ਜੋਰਨ ਕੋ ਤਾਇਆ ਅੰਤ ਸੰਗ ਕਾਹੂ ਨਹਿ ਜਿਨਾ ਬਿਰਥਾਇਆ ਕੋ ਬੰਧਾਇਆ ਜਿਉ ਨਾ ਕਰ ਜਨ ਸੇਵਿ ਨਾ ਉਪਜੋ ਕਸ਼ ਗਿਆਨਾ ਕਟਹਿ ਮਹ ਨਰੰਜਨ ਤੇਰੇ ਤਖੋ ਜਿਤ ਉਧਿਆਨਾ ਬਹੁਤ ਜਨਮ ਪਰਮ ਅਤਰ ਸੇਰ ਮਤ ਨਹੀਂ ਪਾਈ ਮਾਨਸ ਦੇ ਪਾਏ ਪਦ ਹਰ ਭਜ ਦਾਨ ਕਵਾਤ ਬਤਾਈ ਬਹੁਤ ਜਨਮ ਪਰਮਤ ਤਹਾਰਿਓ ਅਸਥਿਰ ਮਤ ਨਹੀਂ ਪਾਈ ਬਾਨਸ ਦੇ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਹਜੇ